ਹਾਂਜੀ, ਇਹ ਵਾਲੇ ਸੂਟ ਆਉਣਗੇ ਜੀ ਪਿਓਰ Crpe ਦੇ, ਪਰ ਮੀਟਰ ਦੇ ਅਕੋਰਡਿੰਗ ਇਹ ਸੂਟ ਮਿਲਦੇ ਆ। ਇਹਨਾਂ ਦੇ ਉੱਪਰ ਵਰਕ ਹੁੰਦਾ, ਤੁਸੀਂ ਮੈਚਿੰਗ ਬਾਟਮ ਵੀ ਲੈ ਸਕਦੇ ਹੋ, 5 ਮੀਟਰ ਵੀ ਲੈ ਸਕਦੇ ਹੋ, 10 ਮੀਟਰ ਵੀ ਸੂਟ ਲੈ ਸਕਦੇ ਹੋ ਇਹ ਵਾਲਾ। ਇਹ ਵਾਲੇ ਔਰਗੈਂਜ਼ਾ ਦੀ ਟਾਈ ਡਾਈ ਦੀ ਸ਼ਰਟ ਹੈਗੀ, ਬਾਟਮ ਸਿਲਕ ਦੀ, ਨਾਲ ਦੁਪੱਟਾ ਆਏਗਾ ਜੀ ਔਰਗੈਂਜ਼ਾ ਦਾ। ਲੈਸ ਪ੍ਰੋਪਰ ਲੱਗੀ ਹੋਈ ਹੈ, ਫਿਨਿਸ਼ਿੰਗ ਪੂਰੀ ਹੈ ਤੇ ਤੁਸੀਂ ਇਹਨਾਂ ਨੂੰ ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਪੇਜ ਤੇ ਹੈ ਨਹੀਂ। ਇਹ ਵਾਲੇ ਪਿਓਰ Crpe ਦੀ ਸ਼ਰਟ ਹੈਗੀ, ਨਾਲ 5 ਮੀਟਰ ਦਾ ਲਹਿੰਗਾ ਆਏਗਾ ਅਨਸਟਿਚ। ਤੁਸੀਂ ਇਹਨਾਂ ਨੂੰ ਸਲਵਾਰ ਸੂਟ ਵੀ ਬਣਾ ਸਕਦੇ ਹੋ, ਨਾਲ ਇਹਨਾਂ ਦੇ ਲਹਿੰਗਾ ਵੀ ਬਣਾ ਸਕਦੇ ਹੋ। ਬਾਟਮ ਵਰਕ ਹੈ, ਬਾਟਮ ਵਰਕ ਨਹੀਂ, ਸੋਰੀ, ਬਾਜ਼ੂ ਵਰਕ। ਇਹ ਵਾਲੇ ਆਉਣਗੇ ਜੀ ਚਨੌਨ ਦੇ ਸੂਟ, ਪਰ ਮੀਟਰ ਦੇ ਅਕੋਰਡਿੰਗ ਮਿਲਦੇ ਆ। ਤੁਸੀਂ ਆਲ ਓਵਰ ਸੂਟ ਵੀ ਲੈ ਸਕਦੇ ਹੋ, ਬਾਟਮ ਮੈਚਿੰਗ ਵੀ ਲੈ ਸਕਦੇ ਹੋ। ਇਹ ਵਾਲੇ ਆਉਣਗੇ ਜੀ ਬਨਾਰਸੀ ਬਰੋਕੇਟ ਦੀ ਸ਼ਰਟ ਹੈਗੀ, ਬਾਟਮ ਆਏਗੀ ਇਹਨਾਂ ਦੇ ਨਾਲ Crpe ਦੀ, 2.5-2.5 ਮੀਟਰ ਦੀ ਕੱਟ ਰਹਿਣ ਵਾਲੀ ਇਹਨਾਂ ਦੀ। ਇਹਦੇ ਵਿੱਚ ਬਹੁਤ ਜ਼ਿਆਦਾ ਕਲਰ ਆਪਸ਼ਨ ਹੈਗੇ ਆਪਣੇ ਕੋਲ ਤੇ ਤੁਸੀਂ ਇਹਨਾਂ ਨੂੰ ਆਰਡਰ ਕਰ ਸਕਦੇ ਹੋ। ਸ਼ਿਪਿੰਗ ਫ੍ਰੀ ਰਹਿਣ ਵਾਲੀ ਇਹਨਾਂ ਦੀ। ਅੱਗੇ ਸਰਦੀਆਂ ਦੇ ਸੀਜ਼ਨ ਦੇ ਵਿੱਚ, ਵਿਆਹ ਫੰਕਸ਼ਨ ਦੇ ਵਿੱਚ ਇਹ ਵਾਲੇ ਸੂਟ ਬਹੁਤ ਜ਼ਿਆਦਾ ਸੋਹਣੇ ਲੱਗਦੇ ਆ ਤੇ ਤੁਸੀਂ ਇਹਨਾਂ ਨੂੰ ਆਰਡਰ ਕਰ ਸਕਦੇ ਹੋ। ਇਹ ਵਾਲੇ ਸੂਟ ਆਉਣਗੇ ਜੀ ਚਨੌਨ ਦੇ, ਇਹ ਵੀ ਪਰ ਮੀਟਰ ਦੇ ਅਕੋਰਡਿੰਗ ਮਿਲਦੇ ਆ। ਸ਼ਿਪਿੰਗ ਆਪਣੀ ਆਲਵੇਜ਼ ਫ੍ਰੀ ਹੁੰਦੀ ਹੈ। ਘੱਟ ਰੇਟਾਂ 'ਤੇ ਵੀ ਸ਼ਿਪਿੰਗ ਫ੍ਰੀ ਹੁੰਦੀ ਹੈ ਐਂਡ ਜ਼ਿਆਦਾ ਰੇਟਾਂ ਵਾਲੇ ਸੂਟਾਂ 'ਤੇ ਵੀ ਸ਼ਿਪਿੰਗ ਫ੍ਰੀ ਹੁੰਦੀ ਹੈ। ਇਹਨਾਂ ਨੂੰ ਆਰਡਰ ਕਰ ਸਕਦੇ ਹੋ। ਵਿਦਆਊਟ ਦੁਪੱਟਾ ਨੇ ਜੀ ਇਹ ਵਾਲੇ ਸੂਟ। ਤੁਸੀਂ ਇਹਨਾਂ ਦਾ ਆਰਡਰ ਮੇਰੇ WhatsApp number 'ਤੇ ਦੇ ਸਕਦੇ ਹੋ ਜੋ ਮੈਂ ਦਿੱਤਾ ਹੁੰਦਾ। Thank you.